ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਲੈ ਕੇ ਆਏ ਹਾਂ ਪੰਜ ਘਰੇਲੂ ਕੁੜੀਆਂ ਦੇ ਰਿਸ਼ਤੇ, ਪੰਜ ਮੁੰਡਿਆਂ ਦੇ ਰਿਸ਼ਤੇ ਵੈਲ ਸੈਟਲ, ਠੀਕ ਹੈ ਜੀ। ਪਰਿਵਾਰ ਦੇ ਨੰਬਰਾਂ ਸਮੇਤ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦਾ ਰਿਸ਼ਤਾ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur 'ਚ। ਇੱਥੇ ਪਾਈ ਜਾਂਦੀ ਰਿਸ਼ਤੇ ਦੀ ਐਡ, ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਵਾਹਿਗੁਰੂ ਜੀ, ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਇਹ ਜ਼ਰੂਰ ਦੱਸਣਾ ਤੁਸੀਂ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹੈ ਜੀ। ਸੋ ਚਲੋ ਸ਼ੁਰੂਆਤ ਕਰਦੇ ਹਾਂ ਜੀ। ਪਹਿਲਾ ਰਿਸ਼ਤਾ ਜੀ ਲੜਕੀ ਦਾ, ਨਾਮ ਹਿੰਦੂ ਨਾਈ ਕਾਸਟ ਤੋਂ ਲੜਕੀ ਬਿਲੋਂਗ ਕਰਦੀ ਹੈ, ਠੀਕ ਹੈ ਜੀ। ਤੇਈ ਬਾਰਾਂ ਉੱਨੀ ਸੌ ਅਠਾਸੀ ਦਾ ਜਨਮ ਹੈ, ਪੰਜ ਫੁੱਟ ਦੋ ਹਾਈਟ ਹੈ ਜੀ, ਐਮ ਏ ਪਾਸ ਹੈਗੀ ਹੈ, H D F C bank ਵਿੱਚ ਜੋਬ ਕਰਦੇ ਆ ਜੀ। ਪਾਪਾ ਦਾ ਬਿਜ਼ਨਸ ਹੈ, ਮੰਮਾ ਦਾ ਵੀ ਬਿਜ਼ਨਸ ਹੈ ਜੀ। ਇੱਕ ਭਰਾ ਮੈ ਇੱਕ ਭਰਾ ਅਨਮੈਰਿਡ ਹੈ, ਇੱਕ ਭੈਣ ਮੈਰਿਡ ਹੈ, ਠੀਕ ਹੈ ਜੀ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਲੜਕਾ ਭਾਵੇਂ ਪ੍ਰਾਈਵੇਟ ਜੋਬ ਕਰਦਾ ਹੋਵੇ, ਗਵਰਨਮੈਂਟ ਜੋਬ ਕਰਦਾ ਹੋਵੇ, ਪਰ ਵਧੀਆ ਹੋਵੇ, ਠੀਕ ਹੈ ਜੀ। ਨਸ਼ੇ ਤੋਂ ਰਹਿਤ ਹੋਵੇ। ਲੜਕੀ ਦੇ ਪਰਿਵਾਰ ਵਾਲੇ ਵੈਸ਼ਨੋ ਹੈ ਜੀ, ਲੜਕਾ ਵੀ ਵੈਸ਼ਨੋ ਹੀ ਚਾਹੀਦਾ ਜੀ ਇਹਨਾਂ ਨੂੰ। ਪਰਿਵਾਰ ਵਾਲਿਆਂ ਦੀ ਪੀਲੀ ਪੱਟੀ ਵਿੱਚ ਨੰਬਰ ਹੈ ਜੀ, ਤੁਸੀਂ ਸੀ ਕਰੋ ਸਿੱਧੀ ਗੱਲਬਾਤ ਪਰਿਵਾਰ ਵਾਲਿਆਂ ਦੇ ਨਾਲ ਜੀ। ਇਹ ਰਿਸ਼ਤਾ ਲੜਕੇ ਦਾ ਜੀ, ਲੜਕਾ ਵੈਲ ਸੈਟਲਡ ਹੈ ਜੀ, ਨਾਮ ਭਵਨੇਸ਼ ਹੈ ਜੀ, ਕਾਸਟ ਛਾਬੜਾ ਹੈ, ਛੱਬੀ ਦਸ ਉੱਨੀ ਸੌ ਅਠਾਨਵੇਂ ਦਾ ਜਨਮ ਹੈ ਜੀ, ਤਿੰਨ ਵੱਜ ਕੇ ਪੰਜ ਮਿੰਟ ਦੁਪਹਿਰ ਦੇ, ਪੰਜ ਫੁੱਟ ਅੱਠ ਹਾਈਟ ਹੈ ਜੀ। ਲੜਕਾ ਅੱਠ ਪਾਸ ਹੈਗਾ ਜੀ, ਲੜਕਾ ਬੋਲ ਤੇ ਸੁਣ ਨਹੀਂ ਸਕਦਾ, ਠੀਕ ਹੈ ਜੀ। ਪ੍ਰੋਫੈਸ਼ਨ ਦਾ ਫੈਮਿਲੀ ਬਿਜ਼ਨਸ ਹੈਗਾ ਜੀ, ਪਾਪਾ ਦਾ ਵੀ ਬਿਜ਼ ਪਾਪਾ ਬਿਜ਼ਨਸਮੈਨ ਨੇ, ਮੰਮਾ ਹੋਮ ਮੰਮਾ ਵੀ ਬਿਜ਼ਨਸ ਵੂਮਨ ਨੇ, ਲੁਧਿਆਣੇ ਦੇ ਹੈਗੇ ਜੀ। ਔਰ ਇੱਕ ਸਿਸਟਰ ਹੈ ਜੀ ਇਹਨਾਂ ਦੀ। ਲੜਕੀ ਚਾਹੀਦੀ ਹੈ ਜੀ ਜਿਹਦੀ ਉਮਰ ਪੱਚੀ ਬਾਈ ਤੋਂ ਸਤਾਈ ਸਾਲ ਦੇ ਵਿੱਚ ਹੋਵੇ। ਲੜਕੀ ਭਾਵੇਂ ਵਿਡੋ ਹੋਵੇ ਜਾਂ ਡਿਵੋਰਸ ਹੋਵੇ, ਅਸੈਪਟਿਡ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਬਾਰੇ। ਇਹ ਜਿਹੜੀ ਪ੍ਰੋਫਾਈਲ ਹੈ ਜੀ ਲੜਕੇ ਦੀ ਹੈ, ਵੈਲ ਸੈਟਲਡ ਫੈਮਿਲੀ ਹੈ ਜੀ। ਲੜਕਾ ਵਰਕ ਪਰਮਿਟ ਤੇ ਹੈ ਪੁਰਤਗਾਲ ਦੇ ਵਿੱਚ। ਲੜਕੇ ਦਾ ਨਾਮ ਵਿਸ ਸਿੰਘ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, ਔਲਖ ਗੋਤ ਹੈ ਜੀ। ਵੀਹ ਸਤੰਬਰ ਉੱਨੀ ਸੌ ਨੱਬੇ ਦਾ ਜਨਮ ਹੈ, ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ, ਅੰਮ੍ਰਿਤਸਰ ਦੇ ਰਹਿਣ ਵਾਲੇ ਹੈ ਔਰ ਇਸ ਟਾਈਮ ਪੁਰਤਗਾਲ ਦੇ ਵਿੱਚ ਹੈਗਾ ਜੀ। ਬੀ ਏ ਪਾਸ ਹੈਗਾ ਵਾ ਬੇਟਾ ਔਰ ਬੀ ਏ ਬੀ ਏ ਕੀਤੀ ਹੋਈ ਹੈ, plus masters in finance from Romania ਤੋਂ ਕੀਤੀ ਇੱਕ ਸਾਲ ਦੀ, ਠੀਕ ਹੈ ਜੀ। ਜੋਬ ਕਰਦੇ ਪਏ ਹੈ ਪੁਰਤਗਾਲ ਦੇ ਵਿੱਚ ਵੇਅਰ ਹਾਊਸ ਦੇ ਵਿੱਚ, ਇੱਕ ਹਜ਼ਾਰ ਯੂਰੋ ਜੀ ਇਹਨਾਂ ਦੀ ਇਨਕਮ ਮਹੀਨੇ ਦੀ। ਔਰ ਪਿਤਾ ਜੀ ਰੀਅਲ ਇਸਟੇਟ ਬਿਜ਼ਨਸ ਹੈ ਜੀ, ਮੰਮਾ ਜੀ ਜੋ ਹੈਗੇ ਆ ਹੋਮ ਹੋਮ ਮੇਕਰ ਹੈਗੇ ਆ। ਦੋ ਸਿਬਲਿੰਗਸ ਹੈਗੇ ਆ ਔਰ ਇੱਕ ਬ੍ਰਦਰ ਹੈ ਜੋ ਆਸਟ੍ਰੇਲੀਆ ਦੇ ਵਿੱਚ ਹੈਗਾ। ਲੜਕੀ ਚਾਹੀਦੀ ਹੈ ਸੇਮ ਕਾਸਟ ਦੀ ਹੋਵੇ, ਠੀਕ ਹੈ ਜੀ। ਤੁਸੀਂ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਪੀ ਪਰਿਵਾਰ ਵਾਲਿਆਂ ਨੂੰ ਸਿੱਧਾ ਸੰਪਰਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਹ ਜਿਹੜੀ ਪ੍ਰੋਫਾਈਲ ਹੈ ਜੀ ਦੁਬਈ ਵਾਲੀ ਲੜਕੀ ਦੀ ਹੈ, ਨਾਮ ਹਾਈਡ ਰੱਖਿਆ ਗਿਆ ਵਾ ਜੀ। ਉੱਨੀ ਸੌ ਇਕਾਨਵੇਂ ਦਾ ਜਨਮ ਹੈ, ਸ਼ਰਮਾ ਕਾਸਟ ਹੈ ਜੀ, ਪੰਜ ਫੁੱਟ ਤਿੰਨ ਹਾਈਟ ਹੈ ਜੀ। ਲੜਕੀ ਨੇ ਪੀ ਜੀ ਡੀ ਸੀ ਕੀਤੀ ਹੈ, ਜੋਬ ਕਰਦੇ ਪਏ ਦੁਬਈ ਦੇ ਵਿੱਚ ਅਕਾਊਂਟੈਂਟ ਦੀ, ਠੀਕ ਹੈ ਜੀ। ਲੜਕੀ ਦਾ ਡਿਵੋਰਸ ਹੋਇਆ ਪਿਆ ਔਰ ਹੁਸ਼ਿਆਰਪੁਰ ਦੇ ਰਹਿਣ ਵਾਲੇ ਹੈ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਨੇ, ਦੋ ਭਰਾ ਨੇ, ਠੀਕ ਹੈ ਜੀ।
ਲੜ ਲੜਕੀ ਦੀ ਮੰਗ ਹੈ ਜੀ, ਲੜਕਾ ਦੁਬਈ ਦੇ ਵਿੱਚ ਹੋਵੇ, ਜਨਰਲ ਕਾਸਟ ਦਾ ਹੋਵੇ, ਵੈਸ਼ਨੋ ਹੋਵੇ, ਸੋਹਣਾ ਹੋਵੇ। ਤੁਸੀਂ ਪੀਲੀ ਪੱਟੀ ਵਿੱਚ ਲੜਕੀ ਦੇ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ, ਓਨਲੀ WhatsApp, ਠੀਕ ਹੈ ਜੀ। ਇਹ ਜਿਹੜਾ ਰਿਸ਼ਤਾ ਲੜਕੇ ਦਾ ਜੀ, ਨਾਮ ਕੋਮਲ ਸ਼ਰਮਾ ਜੀ, ਪੰਜ ਤਿੰਨ ਪੰਜ ਮਾਰਚ ਉੱਨੀ ਸੌ ਨੱਬੇ ਦਾ ਜਨਮ ਹੈ, ਦੋ ਵੱਜ ਕੇ ਤੇਰਾਂ ਮਿੰਟ ਸਵੇਰ ਦੇ। ਹਾਈਟ ਹੈ ਜੀ ਪੰਜ ਫੁੱਟ ਛੇ ਇੰਚ, ਲੁਧਿਆਣੇ ਦਾ ਜਨਮ ਹੈ ਜੀ, ਰਹਿੰਦੇ ਵੀ ਲੁਧਿਆਣੇ 'ਚ ਹੀ ਨੇ, ਠੀਕ ਹੈ ਜੀ। ਲੜਕੇ ਦੀ ਸਟੱਡੀ ਹੈ ਜੀ under graduate, mobile shop owner ਹੈ ਜੀ। ਇਹਨਾਂ ਦੀ ਇਨਕਮ ਇੱਕ ਲੱਖ ਹੈ ਜੀ ਮਹੀਨੇ ਦੀ। ਇੱਕ ਸਿਸਟਰ ਹੈ ਜੋ ਮੈਰਿਡ ਹੈ ਔਰ ਜੋ ਇਹਨਾਂ ਦੇ ਫਾਦਰ ਨੇ ਬਿਜ਼ਨਸਮੈਨ ਨੇ, ਮਾਤਾ ਜੀ ਐਕਸਪਾਇਰ ਹੋ ਗਏ ਨੇ। ਘਰੇਲੂ ਤੇ ਸਿਆਣੀ ਲੜਕੀ ਚਾਹੀਦੀ ਹੈ, ਬ੍ਰਾਹਮਣ ਕਾਸਟ ਦੀ ਹੋਵੇ, ਠੀਕ ਹੈ ਜੀ। ਸਿੰਪਲ ਮੈਰਿਜ ਕਰਨਗੇ, ਕੋਈ ਡਿਮਾਂਡ ਨਹੀਂ ਹੈ ਜੀ। ਲੜਕਾ ਵੀ ਵਧੀਆ ਜੀ। ਸਤਾਰਾਂ ਸੌ ਪਚਵੰਜਾ ਨੰਬਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ ਮੈਰਿਜ ਦੀ। ਇਹ ਜਿਹੜੀ ਪ੍ਰੋਫਾਈਲ ਹੈ ਜੀ ਵਿਵੇਕ ਥਮਨ ਦੀ ਹੈ, ਕਾਸਟ ਖੱਤਰੀ, ਪੰਜ ਫੁੱਟ ਅੱਠ ਹਾਈਟ ਹੈ ਜੀ, ਦੋ ਜੁਲਾਈ ਉੱਨੀ ਸੌ ਬਾਨਵੇਂ ਦਾ ਜਨਮ ਹੈ, ਮੈਟ੍ਰਿਕ ਪਾਸ ਹੈ ਜੀ। ਪ੍ਰੋਫੈਸ਼ਨ ਲੜਕੀ ਦਾ ਸੇਲਸਮੈਨ ਹੈ ਜੀ, ਅਠਾਰਾਂ ਹਜ਼ਾਰ ਸੈਲਰੀ ਹੈ ਜੀ। ਮੰਮੀ ਪਾਪਾ ਨਹੀਂ ਹੈਗੇ ਲੜਕੇ ਦੇ। ਇੱਕ ਭਰਾ ਵਾ, ਭਰਾ ਇੱਕ ਬ੍ਰਦਰ ਹੈ ਜੀ, ਮੈਰਿਡ ਹੈ, ਦੋ ਸਿਸਟਰ ਉਹ ਵੀ ਮੈਰਿਡ ਨੇ। ਏਰੀਆ ਲੁਧਿਆਣਾ ਜੀ। ਲੜਕੀ ਚਾਹੀਦੀ ਘਰੇਲੂ, ਸਿੰਪਲ ਸਿੰਪਲ ਮੈਰਿਜ ਕਰਨਗੇ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਲੜਕੇ ਦਾ ਨਾਲ ਪੀਲੀ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ, ਠੀਕ ਹੈ ਜੀ। ਇਹ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ ਹੈ ਜੀ, ਰਾਮਦਾਸੀਆ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਵੀਹ ਜੁਲਾਈ ਉੱਨੀ ਸੌ ਛਿਆਨਵੇਂ ਦਾ ਜਨਮ ਹੈ ਜੀ, ਪੰਜ ਸੱਤ ਹਾਈਟ ਹੈ, ਬੀ ਏ ਐਲ ਐਲ ਬੀ ਕੀਤੀ, ਲੁਧਿਆਣੇ ਦੀ ਰਹਿਣ ਵਾਲੀ ਹੈ ਜੀ। ਲੜਕਾ ਸੇਮ ਕਾਸਟ ਦਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਭਾਵੇਂ ਗਵਰਨਮੈਂਟ ਜੋਬ ਕਰਦਾ ਹੋਵੇ ਜਾਂ ਪ੍ਰਾਈਵੇਟ ਜੋਬ ਕਰਦਾ ਹੋਵੇ, ਵਧੀਆ ਹੋਵੇ, ਠੀਕ ਹੈ ਜੀ, ਨਸ਼ੇ ਤੋਂ ਰਹਿਤ ਹੋਵੇ। ਸੋਲਾਂ ਸੌ ਸਤਵੰਜਾ ਸਤਾਰਾਂ ਸੌ ਸਤਵੰਜਾ ਨੰਬਰ ਹੈ ਜੀ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਪਰਿਵਾਰ ਵਾਲਿਆਂ ਦੇ ਨਾਲ। ਇਹ ਜਿਹੜਾ ਰਿਸ਼ਤਾ ਜੀ ਲੜਕੇ ਦਾ ਵਾ, ਲੜਕੇ ਦਾ ਨਾਮ ਹਾਈਡਰਕ ਹੈਗਾ ਵਾ, ਸ਼ਰਮਾ ਕਾਸਟ ਹੈ ਜੀ, ਬ੍ਰਾਹਮਣ, ਚੌਵੀ ਅੱਠ ਉੱਨੀ ਸੌ ਅਠਾਸੀ ਦਾ ਜਨਮ ਹੈ ਜੀ, ਛੇ ਵੱਜ ਕੇ ਤਿੰਨ ਮਿੰਟ ਸ਼ਾਮ ਦੇ, ਪੰਜ ਤਿੰਨ ਹਾਈਟ ਹੈ ਜੀ, ਸਟੱਡੀ ਮੈਟ੍ਰਿਕ ਕੀਤੀ ਹੋਈ ਹੈ। ਵਰਕ ਕਰਦੇ ਪਏ ਜੀ, young man makes sofa furniture, sofa furniture ਬਣਾਉਣ ਦਾ ਇਹਨਾਂ ਦਾ ਵਰਕ ਹੈ ਜੀ। ਇੱਕ ਭਰਾ ਇੱਕ ਭੈਣ, ਦੋਨੋਂ ਮੈਰਿਡ ਹੈ। ਪਿਤਾ ਜੀ ਐਕਸਪਾਇਰ ਹੋ ਗਏ ਨੇ, ਮਾਤਾ ਜੀ ਹੋਮ ਮੇਕਰ ਹੈ, ਕਪੂਰਥਲਾ ਦੇ ਰਹਿਣ ਵਾਲੇ ਹੈ ਜੀ। ਗਰੀਬ ਘਰ ਦੀ ਲੜਕੀ ਹੋਵੇ, ਸਿੰਪਲ ਮੈਰਿਜ ਕਰਨਗੇ, ਚੁੰਨੀ ਚੜਾਵਾ, ਔਰ ਹੋਰ ਕੋਈ ਡਿਮਾਂਡ ਨਹੀਂ ਹੈ ਜੀ। ਇਹਨਾਂ ਨੇ ਕੋਈ ਲੈਣਾ ਦੇਣਾ ਨਹੀਂ, ਸਿਰਫ ਚੁੰਨੀ ਚੜਾਵਾ ਹੀ ਕਰਨਾ ਵਾ। ਸਤਾਰਾਂ ਸੌ ਅਠਵੰਜਾ ਨੰਬਰ ਹੈ ਜੀ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ, ਠੀਕ ਹੈ ਜੀ। ਇਹ ਜਿਹੜੀ ਪ੍ਰੋਫਾਈਲ ਹੈ ਜੀ ਲੜਕੇ ਦੀ ਹੈ ਜੀ, ਨਾਮ ਕੇ ਸਿੰਘ ਹੈ ਜੀ, ਜੱਟ ਹੈਗੇ ਨੇ ਕਾਸਟ ਇਹਨਾਂ ਦੀ। ਅਠਾਈ ਅਗਸਤ ਉੱਨੀ ਸੌ ਉਣਾਨਵੇਂ ਦਾ ਜਨਮ ਹੈ ਜੀ, ਪੰਜ ਦਸ ਹਾਈਟ ਹੈ, ਮੈਟ੍ਰਿਕ ਪਾਸ ਹੈਗੇ ਨੇ, ਬਿਜ਼ਨਸ ਓਨਰ ਹੈਗੇ ਜੀ, ਚੌਦਾਂ ਲੱਖ ਰੁਪਏ ਇਹਨਾਂ ਦੀ ਇਨਕਮ ਹੈ, ਵੈਜੀਟੇਰੀਅਨ ਹੈ ਜੀ ਬਿਲਕੁਲ। ਔਰ ਇੱਕ ਬ੍ਰਦਰ ਹੈ ਜੀ ਜੋ ਮੈਰਿਡ ਹੈ, ਏਰੀਆ ਫਿਰੋਜ਼ਪੁਰ ਹੈ ਜੀ ਇਹਨਾਂ ਦਾ।
ਗਰੀਬ ਘਰ ਦੀ ਕੁੜੀ ਚਾਹੀਦੀ ਹੈ, ਸਿੰਪਲ ਮੈਰਿਜ ਕਰਨਗੇ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ, ਘਰੇਲੂ ਕੁੜੀ ਚਾਹੀਦੀ ਹੈ ਬਸ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਪਰਿਵਾਰ ਵਾਲਿਆਂ ਨਾਲ, ਠੀਕ ਹੈ ਜੀ। ਇਹ ਜਿਹੜਾ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਲੜਕਾ ਮੰਗਲੀਕ ਹੈ ਔਰ ਲੰਡਨ ਸਟੱਡੀ ਬੇਸ ਤੇ ਗਿਆ ਹੋਇਆ, ਠੀਕ ਹੈ ਜੀ। ਨਾਮ ਜੇ ਸਿੰਘ ਗਿੱਲ ਹੈ ਜੀ, ਕਾਸਟ ਜੱਟ ਸਿੱਖ ਹੈ, ਹਾਈਟ ਪੰਜ ਦਸ ਹੈ ਜੀ। ਜਨਮ ਹੈ ਜੀ ਬੱਚੇ ਦਾ ਬਾਰਾਂ ਜੂਨ ਉੱਨੀ ਸੌ ਅਠਾਨਵੇਂ, ਬਾਰਾਂ ਵੱਜ ਕੇ ਪੰਦਰਾਂ ਮਿੰਟ, ਠੀਕ ਹੈ ਜੀ। ਅੰਮ੍ਰਿਤਸਰ ਦਾ ਹੀ ਹੈ ਔਰ ਕਮਰਸ਼ੀਅਲ ਪ੍ਰਾਪਰਟੀ ਵੀ ਹੈ ਜੀ ਇਹਨਾਂ ਦੇ ਕੋਲ, ਪਲੱਸ ਦਸ ਕਿੱਲੇ ਜ਼ਮੀਨ ਹੈ ਬੱਚੇ ਦੇ ਕੋਲ। ਸਿੰਗਲ ਸਨ, ਕੱਲਾ ਕੱਲਾ ਲੜਕਾ ਜੀ, ਕੋਈ ਬ੍ਰਦਰ ਸਿਸਟਰ ਨਹੀਂ ਹੈਗੇ ਲੜਕੇ ਦੇ। ਲੜਕੇ ਨੇ ਹੋਟਲ ਮੈਨੇਜਮੈਂਟ ਦਾ ਕੋਰਸ ਵੀ ਕੀਤਾ ਹੋਇਆ। ਸੈਕਿੰਡ ਹੁਣ ਜਿਹੜੇ ਲੰਡਨ ਸਟੱਡੀ ਕਰਦਾ ਪਿਆ, ਬਿਜ਼ਨਸ ਦੇ ਰਿਲੇਟਿਡ ਹੈ, ਠੀਕ ਹੈ ਜੀ। ਮਾਤਾ ਪਿਤਾ ਜੀ ਦੋਨੋਂ ਗੁਰਸਿੱਖ ਨੇ। ਲੜਕੀ ਚਾਹੀਦੀ ਹੈ ਜੋ ਯੂਕੇ ਜਾਂ ਫਿਰ ਅਗਰ ਯੂਕੇ ਦੀ ਹੈ ਤਾਂ ਤੁਸੀਂ ਸੰਪਰਕ ਕਰਨਾ, ਬਹੁਤ ਵਧੀਆ ਜੀ ਤਾਂ ਤੇ ਫਿਰ ਜੇ ਇੰਡੀਆ ਤੋਂ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਲੜਕਾ ਵੀ ਬਹੁਤ ਵਧੀਆ ਜੀ, ਨਾਲ ਬੱਚੇ ਦੀ ਫੋਟੋ, ਨਾਲ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਤੁਸੀਂ ਪਰਿਵਾਰ ਵਾਲਿਆਂ ਦੇ ਨਾਲ। ਜਿਹੜਾ ਰਿਸ਼ਤਾ ਜੀ ਲੜਕੀ ਦਾ ਜੀ, ਹਿੰਦੂ ਅਰੋੜਾ ਫੈਮਿਲੀ ਤੋਂ ਹੈ ਜੀ ਲੜਕੀ। ਨਾਮ ਹਾਈਡ ਰੱਖਿਆ ਗਿਆ ਵਾ, ਪੰਜ ਤਿੰਨ ਹਾਈਟ ਹੈ ਜੀ, ਪੱਚੀ ਸਾਲ ਦੀ ਉਮਰ, ਬੀ ਸੀ ਏ ਕੀਤੀ ਹੋਈ ਹੈ, ਪੀਟੀਈ ਸਕੋਰ ਹੈ ਜੀ ਚੌਂਹਠ। ਇੱਕ ਭਰਾ ਅਨਮੈਰਿਡ ਹੈ, ਇੱਕ ਭੈਣ ਮੈਰਿਡ ਹੈ ਜੀ, ਲੁਧਿਆਣੇ ਏਰੀਏ ਦੇ ਹੈਗੇ ਨੇ। ਲੜਕਾ ਚਾਹੀਦਾ ਬਾਹਰ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, ਅਗਰ ਖਰਚਾ ਕਰਨ ਵਾਲਾ ਚਾਹੀਦਾ ਜੀ ਲੜਕਾ ਇਹਨਾਂ ਨੂੰ, ਠੀਕ ਹੈ ਜੀ, ਬਾਹਰ ਜਾਣ ਲਈ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਪਰਿਵਾਰ ਵਾਲਿਆਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਲੜਕਾ ਦਾ ਨਾਮ ਹਾਈਡ ਰੱਖਿਆ ਹੋਇਆ ਜੀ। ਲੜਕੇ ਕੋਲ ਅਮਰੀਕਾ ਔਰ ਕੈਨੇਡਾ ਦਾ ਵੀਜ਼ਾ, ਪਲੱਸ ਬਿਜ਼ਨਸਮੈਨ ਫੈਮਿਲੀ ਹੈ ਜੀ, ਠੀਕ ਹੈ ਜੀ। ਔਰ ਲੜਕੇ ਦਾ ਲੜਕੇ ਦੀ ਕਾਸਟ ਕੋਹਲੀ ਹੈ ਜੀ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, ਨਾਨ ਡ੍ਰੀਮਰ ਬੁਆਏ ਹੈ ਜੀ, ਠੀਕ ਹੈ ਜੀ। ਔਰ ਲੜਕੀ ਦੀ ਡੇਟ ਆਫ ਬਰਥ ਹੈ ਜੀ ਪੱਚੀ ਜੁਲਾਈ ਉੱਨੀ ਸੌ ਛਿਆਨਵੇਂ, ਪੰਜ ਫੁੱਟ ਗਿਆਰਾਂ ਹਾਈਟ ਹੈ, ਬੀਕਾਮ ਕੀਤੀ ਹੋਈ ਹੈ, ਬਿਜ਼ਨਸਮੈਨ ਹੈ ਜੀ ਔਰ retail outlet of ladies garment ਇਹਨਾਂ ਦੀ ਆਪਣੀ ਸ਼ਾਪ ਹੈ ਜੀ ਔਰ ਬਾਰਾਂ ਤੋਂ ਪੰਦਰਾਂ ਲੱਖ ਇਨਕਮ ਹੈ ਬੱਚੇ ਦੀ ਸਾਲ ਦੀ। ਉਧਮਪੁਰ ਦੇ ਹੈਗੇ ਹੈ ਔਰ ਜੋ ਪਿਤਾ ਜੀ ਨੇ ਇਹਨਾਂ ਦੇ, ਉਹ ਵੀ ਬਿਜ਼ਨਸਮੈਨ ਨੇ ਔਰ ਮੰਮਾ ਜੋ ਹੈਗੇ ਨੇ ਵਰਕਿੰਗ ਕਰਦੇ ਆ, ਵਰਕਿੰਗ ਲੇਡੀ ਹੈ। ਤੇ ਲੜਕੀ ਚਾਹੀਦੀ ਹੈ ਵਧੀਆ ਹੋਵੇ, ਸਿੰਪਲ ਹੋਏ, ਸਿੰਪਲ ਮੈਰਿਜ ਕਰਨੀ ਹੈ ਜੀ। ਨੋ ਡਿਮਾਂਡ, ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਦਿੱਤਾ ਹੋਇਆ ਜੀ, ਤੁਸੀਂ ਪਰਿਵਾਰ ਵਾਲਿਆਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਇਹ ਜਿਹੜਾ ਰਿਸ਼ਤਾ ਜੀ ਲੜਕੀ ਦਾ ਹੈਗਾ ਵਾ, ਨਾਮ ਕੌਰ, ਜੱਟ ਸਿੱਖ ਫੈਮਿਲੀ ਤੋਂ ਹੈ ਜੀ, ਏਰੀਆ ਸੰਗਰੂਰ ਹੈ, ਅਠਾਰਾਂ ਸਾਲ ਦੀ ਉਮਰ, ਪੰਜ ਫੁੱਟ ਤਿੰਨ ਹਾਈਟ ਹੈ ਜੀ, ਬੀਏ ਫਸਟ ਈਅਰ ਕੀਤੀ ਹੋਈ ਲੜਕੀ ਨੇ ਔਰ ਸੇਮ ਜਿਹੜੀ ਮੈਰਿਜ ਕਰਨੀ ਹੈ ਸੇਮ ਕਾਸਟ ਜਿਹੜੇ ਲੜਕੇ ਨਾਲ ਕਰਨੀ ਹੈ ਜੀ, ਐਨ ਆਰ ਆਈ ਹੋਏ ਜਾਂ ਗਵਰਨਮੈਂਟ ਜੋਬ ਵਾਲਾ ਹੋਏ ਜਾਂ ਫਿਰ ਵੈਲ ਸੈਟਲਡ।
ਠੀਕ ਹੈ ਜੀ। ਔਰ ਲੜ ਕੋਈ ਡਿਮਾਂਡ ਨਾ ਹੋਵੇ, ਲੜਕਾ ਨਸ਼ੇ ਤੋਂ ਰਹਿਤ ਹੋਵੇ, ਸਿੰਪਲ ਮੈਰਿਜ ਕਰੇਂਗੇ ਜੀ। ਪੀਲੀ ਪੱਟੀ ਦੇ ਵਿੱਚ ਪਰਿਵਾਰ ਵਾਲੇ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਉਹਨਾਂ ਦੇ ਨਾਲ ਰਿਸ਼ਤੇ ਦੀ। ਇਹ ਜਿਹੜਾ ਰਿਸ਼ਤਾ ਹੈ ਜੀ ਲੜਕੇ ਦਾ ਜੀ, ਲੜਕੇ ਦਾ ਅੰਮ੍ਰਿਤਸਰ ਏਰੀਆ ਹੈ ਜੀ, ਠੀਕ ਹੈ ਜੀ। ਨਾਮ ਜੀ ਸਿੰਘ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਜੀ। ਛੱਬੀ ਦਸੰਬਰ ਉੱਨੀ ਸੌ ਬਾਨਵੇਂ ਦਾ ਜਨਮ ਹੈ, ਸਵੇਰ ਦੇ ਨੌ ਵਜੇ ਦਾ, ਠੀਕ ਹੈ ਜੀ। ਪੰਜ ਛੇ ਹਾਈਟ ਹੈ, ਸਟੱਡੀ ਮੈਟ੍ਰਿਕ ਕੀਤੀ ਬੱਚੇ ਨੇ, ਵਰਕ ਹਾਈਡ੍ਰੋਲਿਕ ਮਸ਼ੀਨ ਆਪਰੇਟਰ ਹੈ ਜੀ। ਡਿਵੋਰਸ ਹੈ ਪਰ ਬੱਚਾ ਨਹੀਂ ਹੈ ਜੀ। ਔਰ ਲੜਕੇ ਦਾ ਪਾਪਾ ਜੀ ਹੈ ਜੋ ਫਾਰਮਰ ਹੈਗੇ ਨੇ, ਮੰਮਾ ਜੀ ਹੋਮ ਮੇਕਰ ਹੈਗੇ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ। ਇਹਨਾਂ ਨੂੰ ਘਰੇਲੂ ਕੁੜੀ ਚਾਹੀਦੀ ਹੈ ਜੀ, ਠੀਕ ਹੈ ਜੀ। ਲੜਕੀ ਭਾਵੇਂ ਅਨਮੈਰਿਡ ਹੋਏ ਜੇ ਡਿਵੋਰਸ ਹੋਇਆ ਪਰ ਲੜਕੀ ਦਾ, ਪਰ ਕੋਈ ਬੱਚਾ ਨਹੀਂ ਹੋਣਾ ਚਾਹੀਦਾ ਉਹਦੇ ਨਾਲ, ਠੀਕ ਹੈ ਜੀ। ਪੀਲੀ ਪੱਟੀ ਦੇ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤੇ ਦੀ ਅਗਰ ਕੋਈ ਜਾਣਕਾਰੀ ਲੈਣੀ ਹੈ, ਇਹਨਾਂ ਕੋਲ ਲੈ ਸਕਦੇ ਹੋ। ਲੜਕੇ ਦੇ ਕੋਲ ਪੰਜ ਏਕੜ ਜ਼ਮੀਨ ਵੀ ਹੈ ਜੀ, ਠੀਕ ਹੈ ਜੀ।